ਨੀ ਸਾਡੀ ਤੇਰੇ ਨਾਲ ਸੀ TERE PIND SANJH, ਹੁਣ ਉੱਥੇ ਕੀ ਰੱਖਿਆ।
ਸਾਡੀ ਤੇਰੇ ਨਾਲ ਸੀ TERE PIND SANJH, ਨੀ ਹੁਣ ਉੱਥੇ ਕੀ ਰੱਖਿਆ। ਅੱਜ ਤੋਂ ਤਕਰੀਬਨ 24-25 ਸਾਲ ਪਹਿਲਾਂ ਆਏ ਇਸ ਗਾਣੇ ਨੇ ਬਹੁਤ ਸਾਰੇ ਮੁੰਡਿਆਂ ਨੂੰ ਰਵਾਇਆ ਸੀ ਤੇ ਅੱਜ ਵੀ ਇਹ ਗਾਣਾ ਟੁੱਟੇ ਦਿਲਾਂ ਵਾਲਿਆਂ ਦੇ ਦਿਲ ਤੇ ਰਾਜ ਕਰਦਾ ਪਿਆ ਏ। ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ, ਅਦਾਬ। ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ ਤੇ ਅੱਜ ਆਪਾਂ ਗੱਲ ਕਰ ਰਹੇ ਹਾਂ ਉਸ ਗਾਣੇ ਦੀ ਜੋ ਅੱਜ ਵੀ ਕਈ ਲੋਕਾਂ ਦੀ ਦਿਲ ਦੀ ਧੜਕਣ ਹੈ, ਜੋ ਅੱਜ ਵੀ ਇਹ ਗਾਣਾ ਰਿਪੀਟ ਤੇ ਸੁਣਦੇ ਨੇ। ਯਾਰੋ, ਇਸ ਦਰਦ ਭਰੇ ਗਾਣੇ ਦਾ ਮਾਲਕ ਹੈ HARDEEP CHEEMA, ਜਿਨ੍ਹਾਂ ਦੀ ਆਵਾਜ਼ ਸੁਣ ਕੇ ਰੂਹ ਵੀ ਰੋਣ ਲੱਗ ਪੈਂਦੀ ਏ। ਤਕਰੀਬਨ 2001 ਚ ਆਏ ਇਸ ਗਾਣੇ ਨੂੰ ਲੋਕਾਂ ਨੇ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਕਿਉਂਕਿ ਹਰਦੀਪ ਚੀਮੇ ਦੀ ਆਵਾਜ਼ 'ਚ ਬਹੁਤ ਜ਼ਿਆਦਾ ਦਰਦ ਤੇ ਮਿਠਾਸ ਸੀ। ਭਾਵੇਂ ਹੀ ਅੱਜ ਦੇ ਜਵਾਕ ਇਸ ਗਾਇਕ ਤੇ ਇਸ ਗਾਣੇ ਨੂੰ ਨਹੀਂ ਜਾਣਦੇ ਹੋਣਗੇ, ਪਰ ਕਦੇ ਟਾਈਮ ਸੀ ਜਦੋਂ ਇਹ ਗਾਇਕ ਪੰਜਾਬੀ ਇੰਡਸਟਰੀ 'ਚ ਰਾਜ ਕਰਦਾ ਸੀ। ਹਰਦੀਪ ਚੀਮੇ ਨੇ ਪੰਜਾਬੀਆਂ ਦੀ ਝੋਲੀ ਬਹੁਤ ਸਾਰੇ ਦਰਦ ਭਰੇ ਗਾਣੇ ਪਾਏ। ਤੁਹਾਨੂੰ ਦੱਸ ਦਈਏ ਕਿ ਹਰਦੀਪ ਚੀਮੇ ਦਾ ਜਨਮ ਪਿੰਡ ਚੀਮਾ ਕਲਾਂ, ਜੋ ਕਿ ਨੂਰ ਮਹਿਲ ਲਾਗੇ ਜ਼ਿਲ੍ਹਾ ਜਲੰਧਰ 'ਚ ਪੈਂਦਾ ਹੈ। ਹਰਦੀਪ ਚੀਮੇ ਨੂੰ ਬਚਪਨ 'ਚ ਹੀ ਗਾਉਣ ਦਾ ਬਹੁਤ ਜ਼ਿਆਦਾ ਸ਼ੌਂਕ ਸੀ। ਅਕਸਰ ਹੀ ਉਹ ਸਕੂਲ 'ਚ ਗਾਇਆ ਕਰਦੇ ਸੀ। ਪਿੰਡ ਦੇ ਸਕੂਲ 'ਚ 10ਵੀਂ ਦੀ ਸਟੱਡੀ ਕੀਤੀ ਤੇ ਫਿਰ ਉਹਨਾਂ ਨੇ ਪਲੱਸ 2 DAV college Nakodar ਤੋਂ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ BA Khalsa college Jalandhar ਤੋਂ ਕੀਤੀ। ਹਰਦੀਪ ਚੀਮਾ ਸਾਹਿਬ ਨੇ ਆਪਣਾ ਉਸਤਾਦ ਰਜਾ ਹੁਸੈਨ ਨੂੰ ਬਣਾਇਆ ਸੀ। ਸੋ ਅੱਜ ਗੱਲ ਕਰ ਰਹੇ ਹਾਂ ਅਸੀਂ ਉਸ ਦਰਦ ਭਰੇ ਗਾਣੇ ਦੀ, ਜਿਸ ਨੂੰ ਸੁਣ ਅੱਜ ਵੀ ਅੱਖਾਂ 'ਚੋਂ ਹੰਝੂ ਆ ਜਾਂਦੇ ਆ ਜਦੋਂ ਕਿਸੇ ਪੁਰਾਣੇ ਸੱਜਣ ਦੀ ਯਾਦ ਆਉਂਦੀ ਏ। ਸਾਡੀ ਤੇਰੇ ਨਾਲ ਸੀ TERE PIND SANJH, ਇਹ ਗਾਣਾ ਜੱਸੇ ਫਤਿਹਪੁਰ ਨੇ ਲਿਖਿਆ ਹੋਇਆ ਏ। ਸੋ ਇਸ ਗਾਣੇ ਦੇ ਕੁਝ ਖਾਸ ਬੋਲਾਂ ਦੀ ਗੱਲ ਕਰੀਏ ਤਾਂ ਹਰਦੀਪ ਚੀਮਾ ਕਹਿੰਦੇ ਨੇ, ਜਦੋਂ ਦੀ ਤੂੰ ਦੂਰ ਕਿਤੇ ਗਈ ਏ ਵਿਆਹੀ, ਮੁੱਕ ਗਈ ਏ ਤੇਰੇ ਪਿੰਡੋਂ ਸਾਡੀ ਆਵਾਜਾਈ।
ਮਾਰਦੇ ਹੁੰਦੇ ਸੀ ਬਿਨਾਂ ਕੰਮ ਤੋਂ ਵੀ ਗੇੜੇ, ਐਸਾ ਤੇਰੇ ਪਿਆਰ ਨੇ ਸੀ ਸਾਨੂੰ ਪੱਟਿਆ ਨੀ ਸਾਡੀ।
ਤੇਰੇ ਨਾਲ ਸੀ TERE PIND SANJH, ਨੀ ਹੁਣੇ ਉੱਥੇ ਕੀ ਰੱਖਿਆ।
ਤੇਰੇ ਨਾਲ ਸੀ TERE PIND SANJH, ਹੁਣ ਉੱਥੇ ਕੀ ਰੱਖਿਆ ਨੀ।
ਨਹਿਰ ਦੇ ਕਿਨਾਰੇ ਜਿੱਥੇ ਮਿਲਣ ਤੂੰ ਆਉਂਦੀ ਸੈਂ, ਕੋਲ ਬਿਠਾ ਕੇ ਸਾਨੂੰ ਚੂਰੀਆਂ ਖਵਾਉਂਦੀ ਸੈਂ।
ਉੱਗੀ ਹੋ ਕਰੀਰ ਜਿੱਥੇ ਬੈਠਦੇ ਹੁੰਦੇ ਸੀ, ਉੱਗੀ ਹੋ ਕਰੀਰ ਜਿੱਥੇ ਬੈਠਦੇ ਹੁੰਦੇ ਸੀ।
ਸਾਡਿਆਂ ਨੈਣਾਂ ਨਾ ਕਦੇ ਫੇਰ ਤੱਕਿਆ।
ਸਾਡੀ ਤੇਰੇ ਨਾਲ ਸੀ TERE PIND SANJH, ਹੁਣ ਉੱਥੇ ਕੀ ਰੱਖਿਆ ਨੀ।
ਸੁੰਨੇ ਸੁੰਨੇ ਹੋਣੇ ਤੇਰੇ ਪਿੰਡ ਵਾਲੇ ਰਾਹ ਨੀ, ਜਿਨ੍ਹਾਂ 'ਚ ਗੁਆਚੇ ਸਾਡੇ ਦਿਲ ਵਾਲੇ ਚਾਅ ਨੀ।
ਤੁਰ ਵੀ ਨਾ ਹੁੰਦਾ ਪਿੱਛੇ ਮੁੜਿਆ ਨਾ ਜਾਵੇ,
ਦੋਵੇਂ ਪਾਸੇ ਸੋਚਾਂ ਮੈਂ ਵਿਚਾਲੇ ਫਸਿਆ ਨੀ।
ਸਾਡੀ ਤੇਰੇ ਨਾਲ ਸੀ TERE PIND SANJH, ਹੁਣ ਉੱਥੇ ਕੀ ਰੱਖਿਆ ਨੀ ਸਾਡੀ।
ਭਾਵੇਂ ਹੀ ਸਮੇਂ ਦੇ ਨਾਲ ਲੋਕਾਂ ਦਾ ਮਿਊਜ਼ਿਕ ਟੇਸਟ ਚੇਂਜ ਹੋ ਗਿਆ, ਪਰ ਅੱਜ ਵੀ ਉਹਨਾਂ ਦੇ ਦਿਲਾਂ ਤੇ ਇਹ ਗਾਣਾ ਰਾਜ ਕਰਦਾ ਹੈ ਜਿਨ੍ਹਾਂ ਦਾ ਜਨਮ 2000 ਸਨ ਤੋਂ ਪਹਿਲਾਂ ਦਾ ਹੋਇਆ ਹੈ। ਖਾਸ ਕਰਕੇ ਇਹ ਗਾਣਾ ਉਹਨਾਂ ਦੇ ਦਿਲ ਤੇ ਜ਼ਿਆਦਾ ਰਾਜ ਕਰਦਾ ਹੈ ਜਿਨ੍ਹਾਂ ਦੇ ਪਿਆਰ ਦਾ ਵਿਆਹ ਕਿਤੇ ਹੋਰ ਥਾਂ ਹੋ ਗਿਆ। ਬਾਕੀ ਤੁਹਾਨੂੰ ਦੱਸ ਦਈਏ ਕਿ HARDEEP CHEEMA ਸਾਹਿਬ ਹੁਣੀ 2002 ਵਿੱਚ ਕੈਨੇਡਾ ਚਲੇ ਗਏ ਸੀ। ਹਰਦੀਪ ਚੀਮੇ ਦੇ ਹੋਰ ਵੀ ਬਹੁਤ ਸਾਰੇ ਗਾਣੇ ਆਏ ਨੇ ਜੋ ਅੱਜ ਵੀ ਰਿਪੀਟ ਤੇ ਚੱਲਦੇ ਨੇ। ਅਸੀਂ ਉਹਨਾਂ ਗਾਣਿਆਂ ਦਾ ਵੀ ਜ਼ਿਕਰ ਆਉਣ ਵਾਲੀ ਵੀਡੀਓ 'ਚ ਕਰਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਹਰਦੀਪ ਚੀਮੇ ਦਾ ਆਹ ਗਾਣਾ ਤੁਸੀਂ ਸੁਣਦੇ ਹੁੰਦੇ ਹੋ, ਤੁਹਾਨੂੰ ਇਹ ਗਾਣਾ ਕਿਵੇਂ ਦਾ ਲੱਗਦਾ ਹੈ? ਵੱਧ ਤੋਂ ਵੱਧ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਉਸ ਯਾਰ ਦੋਸਤ ਤੱਕ ਇਹ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਜੋ ਤੁਹਾਡੇ ਨਾਲ ਬੈਠ ਕੇ ਇਹ ਗਾਣਾ ਸੁਣਦਾ ਹੁੰਦਾ ਸੀ ਜਾਂ ਜਿਸ ਦਾ ਦਿਲ ਟੁੱਟਿਆ ਹੋਇਆ ਹੈ। ਸੋ ਇਹ ਵੀਡੀਓ ਹੁਣ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ੍ਰੀ ਅਕਾਲ ਜੀ।